ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ Sunam, ਜ਼ਿਲ੍ਹਾ Sangrur। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਇੱਕ ਸੂਣ ਵਾਲੀ ਝੋਟੀ ਦਿਖਾਉਣੀ ਹੈ ਤੁਹਾਨੂੰ। ਪਹਿਲੇ ਸੂਏ ਸੂਣ ਲਈ ਹਜੇ 10 ਕੁ ਦਿਨਾਂ ਦੀ ਕੱਚੀ ਝੋਟੀ ਹੈ। ਚੰਗੀ ਝੋਟੀ ਹੈ ਦੋਸਤੋ, ਸੀਲ ਸ਼ਰੀਫ। ਬਾਕੀ ਦੀ ਡਿਟੇਲ ਆਪਾਂ ਵੀਡੀਓ 'ਚ ਬਾਈ ਤੋਂ ਲਵਾਂਗੇ। ਸੋ ਦੋਸਤੋ, ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਹਾਂ। ਵੀਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਇੱਕ ਵਾਰ ਆਪਣਾ ਨਾਮ ਦੱਸ ਦਿਓ।
ਵੀਰੇ, ਮੇਰਾ ਨਾਮ ਗੁਰਮੁਖ ਸਿੰਘ ਹੈ।
ਅੱਛਾ ਗੁਰਮੁਖ ਬਾਈ, ਆਪਣੇ ਕੋਲ ਕਿੰਨੇ ਕੁ ਪਸ਼ੂ ਇਸ ਟਾਈਮ ਹੋਣੇ ਘਰੇ ਮੌਜੂਦ?
ਆਪਣੇ ਕੋਲ ਵੀਰੇ 20-25 ਪਸ਼ੂ ਨੇ।
ਠੀਕ ਹੈ, ਆਪਣਾ ਦੁੱਧ ਦਾ ਮਤਲਬ ਕਿ ਸਪਲਾਈ ਹੁੰਦਾ ਹੈਗਾ ਕੰਮ ਹਨਾ।
ਸਾਰਾ ਦੁੱਧ ਦਾ ਕੰਮ ਹੈ ਵੀਰੇ।
ਤੇ ਠੀਕ ਹੈ ਬਾਈ, ਅੱਜ ਦੀ ਵੀਡੀਓ 'ਚ ਜੋ ਆਪਾਂ ਇੱਕ ਝੋਟੀ ਦਿਖਾਉਣੀ ਹੈ ਸੂਣ ਵਾਲੀ, ਇਹਦੀ ਬਾਈ ਕੀ ਡਿਟੇਲ ਹੈਗੀ ਝੋਟੀ ਦੀ?
ਹਾਂਜੀ।
ਹੁਣ ਕਿੰਨੇ ਦਿਨ ਰਹਿ ਗਏ ਸੂਣ ਦੇ ਵਿੱਚ ਇਹਦੇ?
ਇਹਦੇ ਵੀਰੇ ਹਫਤਾ 10 ਦਿਨ ਲੈ ਜੂ ਬਸ।
ਅੱਛਾ, ਕਿੰਨਵੇਂ ਸੂਏ ਬਾਈ ਸੂਣਾ ਇਹਨੇ ਹੁਣ?
ਇਹ ਭਲੂਣਾ ਵੀਰੇ ਇਹ।
ਠੀਕ ਹੈ, ਤੇ ਬਾਈ ਕੋਈ ਸੀਮਨ ਵਗੈਰਾ ਦਾ ਪਤਾ ਇਹਦੇ ਵੀ ਕਿਹੜਾ ਲੱਗਿਆ ਹੋਇਆ?
ਇਹ ਸੀਮਨ ਜੋਗਰਾਜ ਦਾ ਸੀਮਨ ਲਾਇਆ ਹੋਇਆ ਵੀਰੇ।
ਜੋਗਰਾ ਦਾ ਸੀਮਨ। ਇਹਦਾ ਆਪਦਾ ਪਤਾ ਕੋਈ ਕਿਹੜੇ ਸੀਮਨ ਦੀ ਹੈ ਇਹ?
ਇਹ ਆਪਦਾ ਨਹੀਂ ਪਤਾ ਜੀ, ਪਰ ਇਹਦੇ ਜੋਗਰਾਜ ਦਾ ਸੀਮਨ ਹੈ।
ਅੱਛਾ ਠੀਕ ਹੈ, ਤੇ ਬਾਈ ਇਹਦਾ ਆਪਾਂ ਰੇਟ ਕੀ ਕਰਾਂਗੇ ਹੁਣ?
ਰੇਟ ਵੀਰੇ 65,000।
ਠੀਕ ਹੈ, ਖੋਲਿਓ ਵੀਰੇ ਨੂੰ। ਦੋਸਤੋ, 65,000 ਰੇਟ ਹੈਗਾ। ਪਹਿਲੇ ਸੂਏ ਸੂਣਾ ਝੋਟੀ ਨੇ, ਹਜੇ ਲਗਭਗ ਬਾਈ ਦੇ ਦੱਸਣ ਮੁਤਾਬਕ 7 ਤੋਂ 8 ਦਿਨ ਦੀ ਕੱਚੀ ਹੈਗੀ। ਕੱਦ ਕਾਠ ਦੋਸਤੋ ਇਹਦਾ ਮੀਡੀਅਮ ਹੈਗਾ, ਕੋਈ ਬਾਹਲੇ ਵੱਡੇ ਕੱਦ ਦੀ ਵੀ ਨਹੀਂ ਹੈਗੀ, ਕੋਈ ਬਾਹਲੇ ਛੋਟੇ ਕੱਦ ਦੀ ਵੀ ਨਹੀਂ ਹੈਗੀ, ਦਰਮਿਆਨੇ ਜਿਹੇ ਕੱਦ ਕਾਠ ਦੀ ਝੋਟੀ ਹੈ ਦੋਸਤੋ। ਬਾਕੀ ਹਵਾਨਾ ਦੋਸਤੋ ਜਿੱਦਾਂ ਦਾ ਪੱਟਦੀ ਆਉਂਦੀ ਹੈਗੀ, ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਆ। ਸਿੰਗ, ਮੂੰਹ, ਮੱਥਾ ਦੋਸਤੋ ਮੈਂ ਤੁਹਾਨੂੰ ਵੀਡੀਓ 'ਚ ਬਿਲਕੁਲ ਕਲੀਅਰ ਦਿਖਾ ਦੇਣਾ। ਬਾਈ ਜੁਰਾਂ ਦੇ ਘਰ ਦੀ ਝੋਟੀ ਹੈ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਸਾਰੇ ਘਰੇਲੂ ਪਸ਼ੂ ਹੀ ਹੈਗੇ, ਘਰ ਦੀ ਪਾਲੀ ਹੋਈ, ਅੱਗੇ ਜੋਗਰਾਜ ਦੇ ਸੀਮਨ ਤੋਂ ਗੱਭਣ ਹੈਗੀ। ਬਾਕੀ ਦੋਸਤੋ ਜਿੱਦਾਂ ਦਾ ਥਣ ਹਵਾਨਾ ਇਹਦਾ ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ ਵੀਡੀਓ 'ਚ। ਬਾਕੀ ਤੁਸੀਂ ਸਾਹਮਣੇ ਆ ਕੇ ਪਸ਼ੂ ਦੇਖਣਾ ਦੋਸਤੋ, ਆਪਦੀ ਤਸੱਲੀ ਨਾਲ ਚੀਜ਼ ਲੈਣੀ ਹੈ, ਤੁਸੀਂ ਪੇਮੈਂਟ ਇਨਵੈਸਟ ਕਰਨੀ ਹੈ। ਸੋ ਸਾਹਮਣੇ ਆ ਕੇ ਪੂਰੀ ਤਸੱਲੀ ਨਾਲ ਆਪਦੀ ਨਿਰਖ ਪਰਖ ਕਰਕੇ ਫਿਰ ਸੌਦਾ ਕਰਿਆ ਕਰੋ। ਬਾਕੀ ਦੋਸਤੋ ਮੈਂ ਬਾਈ ਦਾ ਨੰਬਰ ਸਕਰੀਨ ਤੇ ਵੀ ਲਾ ਦੇਣਾ ਹੈਗਾ, ਜਿਹੜੇ ਵੀ ਵੀਰ ਨੂੰ ਪਸ਼ੂ ਪਸੰਦ ਆਉਂਦਾ ਤੁਸੀਂ ਬਾਈ ਨਾਲ ਸੰਪਰਕ ਕਰਕੇ ਸਾਹਮਣੇ ਆ ਕੇ ਸੌਦਾ ਕਰ ਸਕਦੇ ਆ। ਸੋ ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।